ਕਾਂਗਰਸ ਪਾਰਟੀ ਦੀ ਦੂਜੀ ਲਿਸਟ ਆਉਣ ਤੋਂ ਬਾਅਦ ਕਈ ਹਲਕਿਆਂ 'ਚ ਬਗਾਵਤ ਹੋਈ ਹੈ। ਸੁਨਾਮ ਤੋਂ ਦਮਨ ਥਿੰਦ ਬਾਜਵਾ ਨੂੰ ਟਿਕਟ ਦਿੱਤੀ ਗਈ ਹੈ, ਜਦੋਂ ਕਿ ਰਜਿੰਦਰ ਦੀਪਾ ਵੀ ਸੀਟ ਦੇ ਦਾਅਵੇਦਾਰ ਸੀ। ਰਜਿੰਦਰ ਦੀਪਾ ਲਗਾਤਾਰ ਸੁਨਾਮ 'ਚ ਕੰਮ ਕਰ ਰਹੇ ਸੀ। ਰਜਿੰਦਰ ਦੀਪਾ ਸਾਡੇ ਨਾਲ ਨੇ, ਅੱਜ ਕੱਲ੍ਹ ਉਹ ਕੀ ਸੋਚ ਰਹੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦੀਪਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਦਮਨ ਥਿੰਦ ਬਾਜਵਾ ਨੂੰ ਕਿਉਂ ਟਿਕਟ ਮਿਲੀ ਹੈਗੀ ਔਰ ਤੁਸੀਂ ਵੀ ਦਾਅਵੇਦਾਰ ਸੀ, ਉਹਨਾਂ ਨੂੰ ਤੁਹਾਨੂੰ ਕਿਉਂ ਨਹੀਂ ਮਿਲੀ?
ਯਾਦਵਿੰਦਰ ਜੀ, ਇਹ ਤਾਂ ਸਾਡੀ ਪਾਰਟੀ ਦੀ ਹਾਈ ਕਮਾਂਡ ਜਾਣਦੀ ਹੈਗੀ ਦਮਨ ਥਿੰਦ ਬਾਜਵਾ ਨੂੰ ਟਿਕਟ ਕਿਉਂ ਦਿੱਤੀ, ਜਿਹੜੀ ਕਿ ਛੇ ਸੱਤ ਮਹੀਨੇ ਸਿਰਫ ਪਹਿਲਾਂ ਹਲਕੇ ਚ ਆਈ ਔਰ ਸ਼ਾਇਦ ਟਿਕਟ ਲੈਣ ਹੀ ਆਈ, ਜਿਹਦਾ ਮਕਸਦ ਸਿਰਫ ਸੀ ਟਿਕਟ ਲਓ ਔਰ ਆਪਣੀ ਰਾਜਨੀਤੀ ਕਰੀਏ। ਅੱਜ ਟਿਕਟ ਤਾਂ ਲੈ ਲਈ। ਅਬ ਟਿਕਟ ਲੈਣ ਤੋਂ ਬਾਅਦ ਦੂਜੇ ਤੀਜੇ ਦਿਨ ਲੋਕ ਆਪਣਾ ਰੋਡ ਸ਼ੋਅ ਕਰਦੇ ਆ, ਆਪਣਾ ਉਹਨਾਂ ਦੇ ਵਰਕਰ ਉਹਨਾਂ ਦਾ welcome ਕਰਦੇ ਆ, ਕੋਈ ਲੱਡੂ ਵੰਡਦਾ, ਕੋਈ ਖੁਸ਼ੀਆਂ ਮਨਾਉਂਦਾ ਕਿ ਸਾਡੇ ਕੈਂਡੀਡੇਟ ਨੂੰ ਸਾਡੀ ਪਾਰਟੀ ਨੇ ਟਿਕਟ ਦਿੱਤੀ ਹੈ ਔਰ ਇੱਕ ਮਾਹੌਲ ਬਣਦਾ। ਔਰ ਅੱਜ ਤਕਰੀਬਨ ਸੱਤ ਦਿਨ ਹੋ ਗਏ ਦਮਨ ਥਿੰਦ ਬਾਜਵਾ ਸੁਨਾਮ ਹਲਕੇ ਦੇ ਵਿੱਚ ਗਈ ਨਹੀਂ। ਗਈ ਹੋਏਗੀ ਸ਼ਾਇਦ ਇੱਕ ਦੋ ਪਿੰਡਾਂ 'ਚ ਭਾਵੇਂ ਗਈ ਹੋਵੇ ਲੁੱਕੇ ਛਿਪੇ।
ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਕੀਤਾ ਰੋਡ ਸ਼ੋਅ ਉਹਨਾਂ ਨੇ?
ਕੋਈ ਇੱਕ ਵੀ ਬੱਚਾ ਵੀ ਨਾਲ ਨਹੀਂ ਹੈ, ਇੱਕ ਆਦਮੀ ਨੇ ਵੀ ਉਹਦਾ welcome ਨਹੀਂ ਕੀਤਾ, ਇੱਕ ਵਰਕਰ ਵੀ ਉਹਦੇ ਨਾਲ ਨਹੀਂ ਹੈ। ਜਿੱਥੋਂ ਦਿਲ ਦੀ ਗੱਲ ਕਰੀਏ, ਹੋ ਸਕਦਾ ਕੋਈ ਮਲਵੀ ਜਵਾਨ ਨਾਲ ਕਹਿ ਦਿੰਦਾ ਹੋਇਆ ਚਲੋ ਦੇਖਦੇ ਹਾਂ ਕਰਦੇ ਹਾਂ।
ਤੁਹਾਡੇ ਤੋਂ ਲੌਬਿੰਗ ਨਹੀਂ ਹੋਈ, ਉਹ ਲੌਬਿੰਗ ਕਰਕੇ ਕੀ ਗੱਲ ਆ, ਕਿਉਂ ਨਹੀਂ ਮਿਲੀ ਤੁਹਾਨੂੰ ਫਿਰ ਟਿਕਟ?
ਹਾਂ, ਮੈਂ ਸਮਝਦਾ ਕਿ ਮੈਂ ਸ਼ਾਇਦ ਜਿਹੋ ਜਿਹੀ ਸਾਡੀ ਪਾਰਟੀ 'ਚ ਲੌਬਿੰਗ ਹੁੰਦੀ ਹੈ, ਮੈਂ ਉਹੋ ਜਿਹੀ ਲੌਬਿੰਗ ਕਰ ਨਹੀਂ ਸਕਿਆ ਔਰ ਮੈਂ ਕਰਨਾ ਵੀ ਨਹੀਂ ਚਾਹੁੰਦਾ।
ਤੁਹਾਨੂੰ ਜੇ ਨਹੀਂ ਕੰਸੀਡਰ ਕੀਤਾ ਜਾਂਦਾ ਤਾਂ ਕੀ ਕਦਮ ਆ ਤੁਹਾਡਾ ਅਗਲਾ?
ਦੇਖੋ, ਇੰਨੀ ਦੇਰ ਹੋ ਗਈ ਮੈਨੂੰ ਸਟਰਗਲ ਕਰਦਿਆਂ ਨੂੰ, ਰਾਈਟ? ਔਰ ਜੋ ਮੈਂ ਅੱਜ ਭਾਵਨਾਵਾਂ ਦੇਖ ਰਿਹਾ ਸੁਨਾਮ ਦੇ ਲੋਕਾਂ ਦੀਆਂ, ਉਹਨਾਂ ਦੀਆਂ ਭਾਵਨਾਵਾਂ ਨੂੰ ਵੇਖ ਕੇ ਮੈਂ ਬਿਲਕੁਲ ਮਨ ਬਣਾਇਆ ਹੈ ਕਿ ਮੈਂ ਸਟਰਗਲ ਜਾਰੀ ਰੱਖੂੰਗਾ, ਮੈਂ ਸੰਘਰਸ਼ ਜਾਰੀ ਰੱਖੂੰਗਾ। ਔਰ ਮੈਂ ਛੇਤੀ ਕੱਲ੍ਹ ਮੈਂ ਵਰਕਰਾਂ ਦੀ ਮੀਟਿੰਗ ਬੁਲਾਈ ਆ ਉੱਥੇ ਸੁਨਾਮ ਦੇ ਵਿਖੇ, ਔਰ ਉਹਨਾਂ ਦੇ ਸਾਹਮਣੇ ਸਾਰੀ ਚੀਜ਼ ਲਿਆਉਂਗਾ ਕਿ ਕਿਸ ਤਰ੍ਹਾਂ ਕਿਹੋ ਜਿਹੀ ਬੈਕਗਰਾਉਂਡ ਵਾਲੇ ਕੈਂਡੀਡੇਟ ਨੂੰ ਟਿਕਟ ਦਿੱਤੀ ਹੈ ਔਰ ਆਪਣਾ ਮਕਸਦ ਕੀ ਹੈ, ਤੇ ਅਗਾਂਹ ਜਿਵੇਂ ਲੋਕ ਕਹਿਣਗੇ ਉਹੋ ਜਿਹਾ ਫੈਸਲਾ ਮੈਂ ਕਰੂੰਗਾ।
ਇਲੈਕਸ਼ਨ ਲੜ ਸਕਦੇ ਹੋ, ਇੰਡੀਪੈਂਡੈਂਟ ਲੜੋਗੇ ਜਾਂ ਕਿਸੇ ਪਾਰਟੀ ਤੋਂ ਲੜ ਸਕਦੇ ਹੋ?
ਠੀਕ ਹੈ, ਮੈਂ ਜੇ ਸੰਘਰਸ਼ ਕਰਨਾ ਹੈ ਤਾਂ ਮੈਂ ਸਮਝਦਾ ਇਲੈਕਸ਼ਨ ਵੀ ਲੜਿਆ ਜਾ ਸਕਦਾ ਇਲੈਕਸ਼ਨ, ਕਿਉਂਕਿ ਜੇ ਲੋਕ ਨਾਲ ਹੈ, ਠੀਕ ਹੈ, ਟਿਕਟ ਇੱਕ ਅਲੱਗ ਚੀਜ਼ ਹੁੰਦੀ ਹੈ। ਟਿਕਟ ਤੋਂ ਇਲਾਵਾ ਵੀ ਜੇ ਲੋਕ ਨਾਲ ਹੈ ਤੇ ਲੋਕਾਂ ਨੂੰ ਨਾਲ ਰੱਖਣਾ ਪਾਰਟੀ ਦੇ ਪਾਰਟੀ ਨੂੰ ਵੀ, ਜੇ ਕਾਂਗਰਸ ਪਾਰਟੀ ਅੱਜ ਮੰਨ ਲਓ ਕਿਸੇ ਤਰ੍ਹਾਂ ਰੀਕਨਸੀਡਰ ਨਹੀਂ ਵੀ ਕਰਦੀ ਤੇ ਸਾਡੇ ਵਰਕਰਾਂ ਦੀ ਇਹ ਰਾਏ ਬਣਦੀ ਹੈ, ਚਲੋ ਪਾਰਟੀ 'ਚ ਜਾਣੇ ਅਣਜਾਣੇ 'ਚ ਗਲਤੀ ਹੋ ਗਈ ਜਾਂ ਪਾਰਟੀ ਨੂੰ ਟਿਕਟ ਬਦਲਣ 'ਚ ਕੋਈ ਦਿੱਕਤ ਹੈ ਜਾਂ ਇੱਕ ਬਦਲਦੇ ਆ ਦੂਜਿਆਂ ਥਾਵਾਂ 'ਤੇ ਫਰਕ ਪੈਂਦਾ, ਕੋਈ ਹੋ ਸਕਦੀ ਹੈ। ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਪਾਰਟੀ ਇਸ ਨੂੰ ਇਸ ਸੀਟ ਨੂੰ ਰੀਕਨਸੀਡਰ ਕਰ ਰਹੀ ਹੈ, ਰਿਵਿਊ ਕਰ ਰਹੀ ਹੈ।
ਲੱਗਦਾ ਕਿ ਤੁਸੀਂ ਇਲੈਕਸ਼ਨ ਜਿੱਤ ਜਾਓਗੇ, ਇੰਡੀਪੈਂਡੈਂਟ ਤੌਰ ਦੇ ਉੱਤੇ ਇਲੈਕਸ਼ਨ ਜਿੱਤ ਜਾਓਗੇ?
ਦੇਖੋ, ਪਾਣੀਆਂ ਤਾਂ ਲੋਕਾਂ ਨੇ ਵੋਟਾਂ, ਕੋਈ ਦਿੱਲੀ ਤੋਂ ਜਾਂ ਕੋਈ ਚੰਡੀਗੜ੍ਹ ਤੋਂ ਲੀਡਰ ਨੇ ਜਾ ਕੇ ਤਾਂ ਸੁਨਾਮ 'ਚ ਵੋਟਾਂ ਨਹੀਂ ਪਾਉਣੀਆਂ, ਵੋਟਾਂ ਤਾਂ ਉਹਨਾਂ ਨੇ ਲੋਕਾਂ ਦੀਆਂ। ਜੇ ਉਹਨਾਂ ਦੀਆਂ ਭਾਵਨਾਵਾਂ, ਅੱਜ ਹਲਕਾ ਸੁਨਾਮ ਸੁੱਤਾ ਪਿਆ, ਤਿੰਨੇ ਕੈਂਡੀਡੇਟ ਅਨਾਉਂਸ ਹੈ, ਆਪ ਵਾਲਿਆਂ ਦੇ ਵੀ ਅਨਾਉਂਸ ਹੈ, ਅਕਾਲੀ ਦਲ ਦਾ ਵੀ ਅਨਾਉਂਸ ਹੈ ਔਰ ਕਾਂਗਰਸ ਦਾ ਵੀ ਅਨਾਉਂਸ ਹੈ, ਫਿਰ ਵੀ ਕੋਈ ਚਰਚਾ ਨਹੀਂ।
ਕਿੰਦੀ ਵੇਟ ਕਰ ਰਹੇ ਆ ਲੋਕ? ਜਿਸ ਦੀ ਵੇਟ ਕਰ ਰਹੇ ਆ, ਜੇ ਉਹ ਕੱਲ੍ਹ ਨੂੰ ਕੈਂਡੀਡੇਟ ਬਣ ਜਾਂਦਾ ਹੈ, ਲੋਕਾਂ ਦਾ ਕੈਂਡੀਡੇਟ ਬਣ ਜਾਂਦਾ, ਕਿਉਂ ਨਹੀਂ ਜਿੱਤ ਹੋਊਗੀ? ਹੰਡਰਡ ਪਰਸੈਂਟ ਜਿੱਤ ਹੋਊਗੀ, ਕਿਉਂਕਿ ਮੁੱਦਿਆਂ ਦੀ ਲੜਾਈ ਹੋਣੀ ਹੈ।
ਇੱਕ ਚਰਚਾ ਇਹ ਵੀ ਚੱਲ ਰਹੀ ਹੈ ਕਿ ਅਕਾਲੀ ਦਲ ਤੁਹਾਡੇ ਨਾਲ ਇਨ ਟੱਚ ਆ, ਸੁਖਬੀਰ ਸਿੰਘ ਬਾਦਲ ਚਾਹੁੰਦੇ ਨੇ ਕਿ ਤੁਸੀਂ ਉਹਨਾਂ ਨਾਲ ਆ ਕੇ ਮੀਟਿੰਗ ਕਰੋ। ਕਹਿੰਦੇ ਮੀਟਿੰਗ ਹੋਈ ਵੀ ਹੈ, ਇੱਥੋਂ ਤੱਕ ਵੀ ਚਰਚਾ ਗਈ, ਕੋਈ ਇਸ ਤਰ੍ਹਾਂ ਦੀ ਗੱਲ ਹੈ?
ਨਹੀਂ, ਇਹ ਗਲਤ ਹੈ ਕਿ ਮੇਰੀ ਕੋਈ ਮੀਟਿੰਗ ਹੋਈ ਹੈ, ਪਰ ਠੀਕ ਹੈ, ਜਿਹੜੇ ਉੱਥੇ ਵੀ ਆਫਟਰ ਅਕਾਲੀ ਦਲ ਨਾਲ ਬੰਦੇ ਅਟੈਚ ਹੈ ਜਾਂ ਅਕਾਲੀ ਦਲ ਦੇ ਸਿੰਪਥਾਈਜ਼ਰ ਹੈ, ਉਹਨਾਂ ਨੂੰ ਵੀ ਮੈਨੂੰ ਉਹ ਗੱਲਾਂ ਕਰਦੇ ਆ ਕਿ ਦੀਪਾ ਜੀ ਦੇਖੋ, ਤੁਹਾਡੇ ਵਰਗੇ ਵਰਕਰ ਦੀ ਇਹਨਾਂ ਨੂੰ ਪਹਿਚਾਨ ਲਈ ਤਾਂ ਮੈਂ ਕਹਿੰਦਾ ਕਿ ਅਕਾਲੀ ਦਲ 'ਚ ਤਾਂ ਕਿਸੇ ਵੀ ਐਸੇ ਵਰਕਰ ਦੀ ਜ਼ਿਆਦਾ ਪਹਿਚਾਨ ਹੈ ਕਿ ਜਿਹੜਾ ਕੰਮ ਕਰਦਾ ਹੋਵੇ। ਤੁਸੀਂ ਸਾਡੀ ਪਾਰਟੀ 'ਚ ਆਓ, ਸਾਡੇ ਨਾਲ ਆਓ। ਪਰ ਮੈਂ ਹਜੇ ਇਹ ਹੈ ਕਿ ਮੈਂ ਆਪਣੀ ਪਾਰਟੀ ਦੇ ਵਿੱਚ ਹੀ ਰਹਿ ਕੇ ਕੰਮ ਕਰਨਾ ਚਾਹੁੰਦਾ, ਪਰ ਪਾਰਟੀ ਦੇਖੇ ਵੀ ਕੰਮ ਵਾਲੇ ਦੀ ਕਦਰ ਕਰਨੀ ਹੈ ਕਿ ਨਹੀਂ ਕਰਨੀ।
ਕਿਉਂ ਤੁਸੀਂ ਇੰਨੇ ਲੰਮੇ, ਤੁਸੀਂ ਤੇ ਬੜੇ ਲੰਮੇ ਸਮੇਂ ਤੋਂ ਜੁੜੇ ਹੋਏ ਹੋ, ਪੰਜਾਬ ਯੂਨੀਵਰਸਿਟੀ 'ਚ ਪੋਲੀਟਿਕਸ ਕੀਤੀ, ਉਹ ਤੋਂ ਬਾਅਦ ਲੰਬਾ ਸਮਾਂ ਤੁਸੀਂ ਪੋਲੀਟਿਕਸ ਕੀਤੀ, ਕਿਉਂ ਨਹੀਂ ਤੁਹਾਡੀ ਸੁਣੀ ਪਾਰਟੀ ਨੇ? ਕਿਤੇ ਇਹ ਤਾਂ ਨਹੀਂ ਕਿ ਤੁਸੀਂ ਪਹਿਲਾਂ ਉੱਥੋਂ ਇਲੈਕਸ਼ਨ ਹਾਰੇ ਹੋਏ ਹੋ?
ਹਾਰਿਆ ਨਹੀਂ ਮੈਂ, ਉਦੋਂ ਵੀ ਅਠਾਰਾਂ ਹਜ਼ਾਰ ਅੱਠ ਸੌ ਪੰਦਰਾਂ ਵੋਟਾਂ ਲਈਆਂ ਸੀ ਆਜ਼ਾਦ ਦੇ ਤੌਰ ਤੇ, ਔਰ ਲਈਆਂ ਵੀ ਅਮਨ ਅਰੋੜੇ ਦੇ ਖਿਲਾਫ ਸੀ, ਜਿਹੜਾ ਕਾਂਗਰਸ ਦਾ ਕੈਂਡੀਡੇਟ ਸੀ। ਔਰ ਜੇ ਉਦੋਂ ਕਿਸੇ ਇੱਕ ਡੇਰੇ ਦੀ ਮਦਦ ਨਾ ਓਪਨਲੀ ਹੁੰਦੀ ਕਾਂਗਰਸ ਨੂੰ, ਔਰ ਉੱਥੇ ਤੁਸੀਂ ਦੇਖਦੇ ਰਿਜ਼ਲਟ ਕੀ ਆਂਦਾ। ਸੋ ਰਿਜ਼ਲਟ ਉਦੋਂ ਰਜਿੰਦਰ ਦੀਪਾ ਉਦੋਂ ਵੀ ਜਿੱਤ ਸਕਦਾ ਸੀ।
ਕੈਪਟਨ ਅਮਰਿੰਦਰ ਸਿੰਘ ਇਹ ਦਲੀਲ ਦੇ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਨੇ ਦਲੀਲ ਦਿੱਤੀ, ਮੈਂ ਹੀ ਸਵਾਲ ਪੁੱਛਿਆ ਉਹਨਾਂ ਨੂੰ ਪ੍ਰੈਸ ਕਾਨਫਰੰਸ 'ਚ, ਉਹ ਕਹਿੰਦੇ ਜੀ ਅਰੋੜਾ ਪਰਿਵਾਰ ਤੇ ਹਾਰ ਚੁੱਕਿਆ ਕਿੰਨੀ ਵਾਰ, ਚਾਰ ਵਾਰ ਚੋਣ ਹਾਰ ਚੁੱਕਿਆ, ਅਸੀਂ ਕਿਉਂ ਟਿਕਟ ਦੇਈਏ, ਟਿਕਟ ਖਰਾਬ ਕਰਾਂਗੇ ਉਹਨਾਂ ਨੂੰ ਦੇ ਕੇ।
ਇਹ ਅਰੋੜਾ ਪਰਿਵਾਰ ਦਾ ਅੱਜ ਜਿਹੜਾ ਚਿਹਰਾ ਹੈ ਬਾਊ ਭਗਵਾਨ ਦਾਸ ਅਰੋੜਾ ਜੀ ਤੋਂ ਬਾਅਦ ਜੇ ਮੰਨੀਏ ਤਾਂ ਅਮਨ ਅਰੋੜਾ ਹੈ। ਅਮਨ ਅਰੋੜਾ ਦੀ ਪਾਰਟੀ ਅਲੱਗ ਹੈ, ਉਹ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ। ਮੈਂ ਉਹਦੇ ਖਿਲਾਫ ਇਲੈਕਸ਼ਨ ਲੜ ਚੁੱਕਿਆ, ਮੈਂ ਉਹਦੇ ਖਿਲਾਫ ਕਾਂਗਰਸ ਪਾਰਟੀ ਤੋਂ ਟਿਕਟ ਅਪਲਾਈ ਕੀਤੀ ਹੈ, ਟਿਕਟ ਮੰਗਦਾ। ਤੁਸੀਂ ਚਲੋ ਨਹੀਂ ਵੀ ਦਿੱਤੀ, ਫਿਰ ਵੀ ਉਹਦੇ ਖਿਲਾਫ ਮੈਂ ਲੜਾਈ ਲੜਨੀ ਹੈ, ਅਮਨ ਅਰੋੜਾ ਦੇ ਖਿਲਾਫ ਲੜਾਈ ਲੜਨੀ ਹੈ। ਉਹਦਾ ਰਾਜਨੀਤੀ 'ਚ ਮਕਸਦ ਹੋਰ ਹੈ, ਇਹ ਲੋਕ ਉੱਥੋਂ ਦੇ ਜਾਣਦੇ ਹੈ। ਜੇ ਉਹਨੂੰ ਕਾਂਗਰਸ ਪਾਰਟੀ ਤੋਂ ਲੱਗਿਆ ਮੈਂ ਦੋ ਵਾਰੀ ਹਾਰ ਗਿਆ ਤਾਂ ਉਹਨੇ ਪਾਰਟੀ ਬਦਲ ਲਈ। ਮੇਰਾ ਮਕਸਦ ਅਲੱਗ ਹੈ, ਮੈਂ ਕੋਈ ਅਮਨ ਅਰੋੜੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ, ਕੋਈ ਸੋਸ਼ਲ ਨਹੀਂ ਹੈ, ਕੋਈ ਪੋਲੀਟੀਕਲ ਨਹੀਂ ਹੈ। ਮੈਨੂੰ ਕਿਸ ਤਰ੍ਹਾਂ ਕਹਿ ਰਹੀ ਹੈ ਕਿ ਪਾਰਟੀ ਜੀ ਅਰੋੜਾ ਪਰਿਵਾਰ 'ਚ ਮੈਨੂੰ ਕਿਸ ਤਰ੍ਹਾਂ ਗਿਣ ਰਹੇ ਹੈ? ਸਾਡਾ ਅਲੱਗ-ਅਲੱਗ ਪਰਿਵਾਰ ਹੈ, ਅਲੱਗ-ਅਲੱਗ ਸਾਡੀ ਪੋਲੀਟੀਕਲ ਪਾਰਟੀ ਹੈ। ਫਿਰ ਅਗਲੀ ਗੱਲ, ਮੰਨ ਲਓ ਅਮਨ ਅਰੋੜਾ ਕਾਂਗਰਸ ਆਪ ਪਾਰਟੀ ਦਾ ਕੈਂਡੀਡੇਟ ਹੈ, ਕਾਂਗਰਸ ਪਾਰਟੀ ਦੀ ਦਮਨ ਹੈ। ਕੱਲ੍ਹ ਨੂੰ ਪਾਰਟੀ ਮੈਨੂੰ ਵੀ ਤਾਂ ਕਹੇਗੀ ਕਿ ਦਮਨ ਦੀ ਤੁਸੀਂ ਮਦਦ ਕਰੋ, ਅਰੋੜਾ ਪਰਿਵਾਰ ਦੇ ਖਿਲਾਫ ਕਰੋ। ਇੱਕ ਪਾਸੇ ਮੈਨੂੰ ਕਹਿ ਰਿਹਾ ਕਿ ਤੁਸੀਂ ਅਰੋੜਾ ਪਰਿਵਾਰ ਦੇ ਮੈਂਬਰ ਹੋ, ਇੱਕ ਪਾਸੇ ਕਹਿਣਗੇ ਅਰੋੜਾ ਪਰਿਵਾਰ ਦੇ ਖਿਲਾਫ ਗੱਲ ਕਰੋ। ਪਹਿਲਾਂ ਸੋਚ ਤਾਂ ਲੈਣ ਵੀ ਹੈ ਅਸਲੀਅਤ ਕੀ। ਸੋ ਕੈਪਟਨ ਸਾਹਿਬ ਦਾ ਇਹ ਸੋਚਣਾ, I don't know, ਕੋਈ ਨਾ ਕੋਈ ਪਲੀ ਤਾਂ ਸ਼ਾਇਦ ਲੈਣੀ ਪੈਂਦੀ ਜੇ ਕਿਸੇ ਨੂੰ ਟਿਕਟ ਨਾ ਦੇਣੀ ਹੋਵੇ।
ਅੱਛਾ, ਐਂ ਕਿਉਂ ਹੁੰਦਾ ਹੈਗਾ ਕਿ ਜੀਜਾ ਸਾਲਾ, ਰਾਜਨੀਤੀ ਇਹ ਚੀਜ਼ ਹੁੰਦੀ ਹੈ ਕਿ ਜੀਜੇ ਸਾਲੇ ਨੂੰ ਅਲੱਗ ਕਰ ਦਿੰਦੀ ਹੈ? ਤੁਹਾਡੇ ਪਰਿਵਾਰਕ ਜਿਹੜੀ ਇਸ ਤਰ੍ਹਾਂ ਦੀ ਗੜਬੜ ਹੋਈ, ਰਾਜਨੀਤਿਕ ਕਾਰਨ ਵੀ ਸੀ ਉਹ ਰਾਜਨੀਤੀ।
ਇਸ ਤਰ੍ਹਾਂ ਗੱਲ ਨਹੀਂ ਹੈ। ਰਾਜਨੀਤਿਕ ਪਰਿਵਾਰਾਂ 'ਚ ਹੁੰਦੀ ਵੀ ਹੈ, ਅਲੱਗ ਵੀ ਹੁੰਦੇ ਆ, ਰਿਸ਼ਤੇ ਵੀ ਹੁੰਦੇ ਆ, ਪਰ ਗੱਲ ਹੈ ਕਿ ਮਕਸਦ ਤੁਹਾਡਾ ਰਾਜਨੀਤੀ ਦਾ ਕੀ ਹੈ। ਤੇ ਮੇਰਾ ਜੇ ਮਕਸਦ ਕਿਸੇ ਭਰਾ ਨਾਲ, ਮੇਰੇ ਰਿਸ਼ਤੇਦਾਰ ਨਾਲ ਨਹੀਂ ਮਿਲਦਾ, ਤੇ ਮੈਨੂੰ ਆਪਦਾ ਰਸਤਾ ਅਲੱਗ ਚੁਣਨ ਦਾ ਅਧਿਕਾਰ ਹੈ ਔਰ ਮੈਂ ਆਪਦਾ ਰਸਤਾ ਕਰ ਰਿਹਾ ਔਰ ਲੋਕ ਮੇਰੇ ਨਾਲ ਹੈ। ਤੋ ਇਸ ਨੂੰ ਕਹਿਣਾ ਕਿ ਰਾਜਨੀਤੀ ਇਸ ਤਰ੍ਹਾਂ ਰਿਸ਼ਤੇਦਾਰਾਂ ਨੂੰ ਅਲੱਗ ਕਰ ਦਿੰਦੀ ਤੇ ਕਰ ਦਿੰਦੀ ਤਾਂ ਕੋਈ ਮਾੜੀ ਗੱਲ ਨਹੀਂ। ਆਪਣੇ ਮਕਸਦ ਤੇ, ਆਪਦੇ ਇਰਾਦੇ ਤੇ, ਆਪਦੇ ਤੇ ਕਾਇਮ ਰਹਿਣਾ ਜ਼ਰੂਰੀ ਹੈ।
ਧੰਨਵਾਦ ਦੀਪਾ ਜੀ। ਇਹ ਸਨ ਰਜਿੰਦਰ ਦੀਪਾ, ਜਿਨ੍ਹਾਂ ਦਾ ਕਹਿਣਾ ਕਿ ਪਾਰਟੀ ਨੂੰ ਉਹਨਾਂ ਨੂੰ ਕੰਸੀਡਰ ਕਰਨਾ ਚਾਹੀਦਾ, ਅਜੇ ਵੀ ਉਹ ਪਾਰਟੀ ਦੇ ਨਾਲ ਨੇ, ਅਕਾਲੀ ਦਲ ਨਾਲ ਉਹਨਾਂ ਦੀ ਕੋਈ ਗੱਲਬਾਤ ਨਹੀਂ ਚੱਲ ਰਹੀ। ਪਾਰਟੀ ਉਹਨਾਂ ਨੂੰ ਕੰਸੀਡਰ ਕਰੇ ਸੁਨਾਮ ਤੋਂ, ਅਗਰ ਨਹੀਂ ਕਰਦੀ ਤਾਂ ਉਹ ਆਪਣੇ ਵਰਕਰਾਂ ਦੇ ਨਾਲ ਗੱਲਬਾਤ ਕਰਕੇ, ਉਹਨਾਂ ਨਾਲ ਮੀਟਿੰਗਸ ਕਰਕੇ ਚੋਣ ਵੀ ਲੜ ਸਕਦੇ ਨੇ। ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਇਹਦਾ ਫੈਸਲਾ ਹੋਏਗਾ, ਪਰ ਫਿਲਹਾਲ ਉਹ ਕਹਿ ਰਹੇ ਨੇ ਕਿ ਇਹ ਪਾ- ਜਿਹੜੀ ਟਿਕਟ ਆ ਸੁਨਾਮ ਦੀ, ਇਹ ਰੀਕਨਸੀਡਰ ਹੋਣੀ ਚਾਹੀਦੀ ਹੈ, ਯਾਨੀ ਇਹ ਟਿਕਟ ਰਜਿੰਦਰ ਦੀਪਾ ਨੂੰ ਮਿਲਣੀ ਚਾਹੀਦੀ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, A B P Sanjha, Chandigarh.